ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਅਹ ਸਰਪੰਚ ਪ੍ਰਿਥੀਪਾਲ ਸਿੰਘ ਜੀ ਮੁੰਡਾ ਪਿੰਡ ਗੱਲ ਕਰ ਰਹੇ ਜੀ?
ਹਾਂਜੀ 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 ਹਾਂਜੀ।
ਅਹ ਪੱਤਰਕਾਰ ਸੋਨੂੰ ਗੱਲ ਕਰ ਰਹੇ ਫਤਿਹਾਬਾਦ। ਇੱਕ ਨਾ ਤੁਹਾਡੇ ਪਿੰਡ ਦੇ ਸਰਜੀਤ ਸਿੰਘ ਸਾਬਕਾ ਬਲਾਕ ਪ੍ਰਧਾਨ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਜਿਹੜਾ ਪ੍ਰਿਥੀਪਾਲ ਸਿੰਘ ਸਰਪੰਚ ਆ, ਇਹ ਪੰਚਾਇਤ ਦੀ ਜ਼ਮੀਨ ਕਾਫੀ ਲੰਬੇ ਸਮੇਂ ਤੋਂ ਉਨਤਾਲੀ ਕਿੱਲੇ, ਜਿਹਦੇ ਵਿੱਚੋਂ ਇਕਹੱਤਰ ਕਨਾਲਾਂ ਪੰਜ ਮਰਲੇ ਤੁਸੀਂ ਦੱਬ ਕੇ ਬੈਠੇ ਹੋ। ਕੀ ਹੈ ਸਾਰਾ ਮਾਮਲਾ ਜੀ? ਇਹ ਪੰਚਾਇਤ ਦੀ ਜ਼ਮੀਨ ਆ ਜਾਂ ਤੁਹਾਡੀ ਆਪਣੀ ਹੈ ਜੀ?
ਨਹੀਂ ਜੀ, ਇਹ ਸਾਡੀ ਆਪਣੀ ਪੁਰਾਣੀ ਆ ਜੀ, ਤੇ ਇਹਦਾ ਹਾਈ ਕੋਰਟ 'ਚ ਵੀ ਕੇਸ ਚੱਲਦਾ ਵਾ।
ਹੂੰ
ਹੁਣ ਜਿਹੜੀ ਹਾਈ ਕੋਰਟ ਦੀ ਤਰੀਕ ਆ, ਇਹ ਸਟੇ ਸਾਨੂੰ ਮਿਲਿਆ, ਇਹ ਉਨੱਤੀ ਪੰਜ ਤਰੀਕ ਇਹਦੇ ਵਿੱਚ।
ਹੂੰ
ਇਹਦੇ ਦੇ ਬਾਬਤ ਖਡੂਰ ਸਾਹਿਬ ਦੀ ਅਦਾਲਤ ਦੇ ਵਿੱਚ ਵੀ, ਮਾਨਯੋਗ ਅਦਾਲਤ ਦੇ ਵਿੱਚ ਵੀ ਇਹਨਾਂ ਨੇ ਕੇਸ ਪਾਇਆ ਵਾ, ਉਹ ਵੀ ਚੱਲਣ ਡਿਆ ਵਾ।
ਹੂੰ
ਉਹ ਸਾਡੇ ਨਾਲ ਜਮਬੰਦੀ ਵਗੈਰਾ ਸਾਰਾ ਕੁਝ ਸਾਡੇ ਨਾਲ ਮਾਲਕੀ ਬੋਲਣ ਡਈ ਆ, ਆਣ ਕੇ ਦੇਖ ਸਕਦੇ ਜੋ ਤੁਸੀਂ।
ਪਰ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਕੋਰਟ ਨੇ ਅ, ਇਹਨਾਂ ਨੂੰ ਥੱਲੇ ਵਾਲੇ ਅਧਿਕਾਰੀਆਂ ਨੂੰ ਜਿਹੜਾ ਹੁਕਮ ਜਾਰੀ ਕੀਤਾ ਕਿ ਜਿਹੜਾ ਪੰਚਾਇਤ ਦੇ ਹੱਕ ਜ਼ਮੀਨ ਕੀਤੀ ਜਾਵੇ ਜੀ।
ਨਹੀਂ ਸਰ ਜੀ, ਇਹ ਸਾਨੂੰ ਸਟੇ ਮਿਲਿਆ, ਅਸੀਂ ਬੀਡੀਓ ਸਾਹਿਬ ਨੂੰ ਵੀ ਦਿੱਤਾ ਜੀ ਇਹ ਸਟੇ, ਉਨੱਤੀ ਪੰਜ ਤੱਕ ਤਰੀਕ ਫਿਰ ਪਈ ਹੈ, ਸਟੇ ਮਿਲਿਆ ਜੀ ਹਾਈ ਕੋਰਟ ਦਾ ਸਟੇ ਜੀ, ਮਾਨਯੋਗ ਹਾਈ ਕੋਰਟ ਦਾ ਜੀ।
ਹੂੰ
ਹਾਂਜੀ ਹਾਂਜੀ ਹਾਂਜੀ।
ਮਤਲਬ ਕਹਿਣ ਦਾ ਭਾਵ ਇਹ ਤੁਹਾਡੀ ਜ਼ਮੀਨ ਜਿਹੜੀ ਤੁਹਾਡੀ ਆਪਣੀ ਆ, ਪੰਚਾਇਤ ਦੀ ਨਹੀਂ ਆ।
ਬੀਡੀਓ ਸਾਹਿਬ ਨੂੰ। ਹਾਂਜੀ, ਕੋ ਕੋਰਟ ਦੇ ਵਿੱਚ ਜੋ ਵੀ ਫੈਸਲਾ ਹੋਊਗਾ ਜੀ, ਅਸੀਂ ਮਨਜ਼ੂਰ ਆ ਜੀ। ਮਾਨਯੋਗ ਅਦਾਲਤ ਤੇ ਕੇਸ ਚੱਲਦਾ ਹਾਈ ਕੋਰਟ ਦੇ ਵਿੱਚ ਜੀ, ਉਹ- ਉਹਦੇ ਉਹਦਾ ਸਟੇ ਮਿਲਿਆ ਜੀ।
ਤੇ ਜਿਹੜੇ ਜਿਹੜਾ ਸਰਜੀਤ ਸਿੰਘ ਜੀ ਤੁਹਾਡੇ ਤੇ ਦੋਸ਼ ਲਾ ਰਿਹਾ ਜੀ ਇਹ?
ਇਹ ਤੇ ਬੇਬੁਨਿਆਦ ਹੀ ਹੈ ਜੀ, ਇਹਦੇ ਕੇਸ ਚਲੋ ਪਾਉਣਾ ਹੀ ਆ, ਵਿਰੋਧੀ ਪਾਰਟੀ ਨੇ ਸਰਪੰਚ ਜੀ ਖਲੋਤਾ ਆਪਣੇ ਬਰਾਬਰ ਤੇ ਹਾਰ ਗਿਆ ਤੇ ਉਹਦਾ ਕਰਕੇ ਫਿਰ ਪਾਉਂਦੇ।
ਠੀਕ ਹੈ ਜੀ, ਠੀਕ ਹੈ ਜੀ। ਤੁਹਾਡਾ ਪੱਖ ਲੈਣਾ ਸੀ, ਇਸ ਕਰਕੇ ਤੁਹਾਨੂੰ ਫੋਨ ਕੀਤਾ ਸੀ।
ਹਾਂਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਸਰਜੀਤ ਸਿੰਘ ਜੀ, ਪਿੰਡ ਮੁੰਡਾ ਪਿੰਡ।
ਕੀ ਇਹ ਸਾਰਾ ਮਾ ਕੀ
ਮੈਂ ਬਲਾ ਇਹ ਬਲਾਕ ਪ੍ਰਧਾਨ, ਸਾਬਕਾ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਦਾ, ਪਿੰਡ ਮੁੰਡਾ ਪਿੰਡ ਤੋਂ ਬੋਲਦਾ।
ਕੀ ਇਹ ਸਾਰਾ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਲੰਬੇ ਸਮੇਂ ਤੋਂ ਪੰਚਾਇਤੀ ਜ਼ਮੀਨ ਤੇ ਕਿਸੇ ਵਿਅਕਤੀ ਵੱਲੋਂ ਕਬਜ਼ਾ ਕੀਤਾ ਗਿਆ ਹੈ?
ਇਹ ਬਹੁਤ ਹੀ ਲੰਮੇ ਸਮੇਂ ਤੋਂ ਜਿਹੜਾ ਹੈਗਾ ਵਾ ਪੰਚਾਇਤੀ ਜ਼ਮੀਨ ਜਿਹੜੀ ਟੋਟਲ ਹੈਗੀ ਆ ਉਨਤਾਲੀ ਕਿੱਲੇ ਤੋਂ ਵੱਧ ਦੀ ਹੈ। ਉਹਦੇ ਵਿੱਚੋਂ ਜਿਹੜਾ ਮੌਜੂਦਾ ਸਰਪੰਚ ਹੈ ਸਰਦਾਰ ਪ੍ਰਿਥੀਪਾਲ ਸਿੰਘ ਅਤੇ ਉਹਨਾਂ ਦਾ ਜਿਹੜਾ ਪਰਿਵਾਰ ਹੈਗਾ, ਉਹ ਇਕਹੱਤਰ ਕਨਾਲ ਅਤੇ ਪੰਜ ਮਰਲੇ ਜਿਹੜੇ ਜ਼ਮੀਨ ਆ, ਉਹ ਕਾਫੀ ਸਮੇਂ ਤੋਂ ਕਬਜ਼ਾ ਕਰਕੇ ਬੈਠਾ। ਇਹਦੇ ਸਮੇਂ-ਸਮੇਂ 'ਤੇ ਜਿਹੜੀਆਂ ਪੰਜ ਮੁੰਡੇ ਪਿੰਡ ਦੀਆਂ ਪੰਚਾਇਤਾਂ ਸੀ, ਉਹਨਾਂ ਨੇ ਕੋਰਟ ਦੇ ਵਿੱਚ ਕੇਸ ਕੀਤੇ ਅਤੇ ਮਾਣਯੋਗ ਅਦਾਲਤਾਂ ਨੇ ਪੰਚਾਇਤ ਦੇ ਹੱਕ ਦੇ ਵਿੱਚ ਫੈਸਲਾ ਦਿੱਤਾ। ਜਿਹੜੇ ਵੀ ਜਿੰਨੇ ਵੀ ਫੈਸਲੇ ਹੋਏ, ਸਾਰੇ ਪੰਚਾਇਤ ਦੇ ਹੱਕ ਦੇ ਵਿੱਚ ਅਦਾਲਤਾਂ ਨੇ ਦਿੱਤੇ ਆ। ਔਰ ਇਹਦੀ ਜਿਹੜੀ ਚਿੱਠੀ ਆ, ਇੱਕ ਡੀ ਸੀ ਸਾਹਿਬ ਤਰਨ ਤਾਰਨ ਨੇ ਵੀ ਮਹਿਕਮੇ ਨੂੰ ਕੱਢੀ ਅਤੇ ਵੱਖ ਵੱਖ ਅਧਿਕਾਰੀਆਂ ਨੂੰ ਵੀ ਕੱਢੀਆਂ ਗਈਆਂ, ਪਰ ਅਜੇ ਤੱਕ ਜਿਹੜਾ ਉਹ ਪੰਚਾਇਤ ਦੇ ਹੱਕ ਦੇ ਵਿੱਚ ਇੰਤਕਾਲ ਨਹੀਂ ਹੋਇਆ। ਸੋ ਮੈਂ ਇਹ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਜਿੱਥੇ ਸਰਕਾਰ ਇੱਕ ਵਧੀਆ ਕੰਮ ਕਰ ਰਹੀ ਆ, ਨਜਾਇਜ਼ ਕਬਜ਼ੇ ਪੰਚਾਇਤ ਦੀਆਂ ਜ਼ਮੀਨਾਂ ਦੇ ਛਡਾ ਰਹੀ ਆ, ਉੱਥੇ ਪਿੰਡ ਮੁੰਡਾ ਪਿੰਡ ਦੀ ਪੰਚਾਇਤ ਦੀ ਜ਼ਮੀਨ ਵੱਲ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ, ਜੋ ਕਿ ਮੌਜੂਦਾ ਸਰਪੰਚ ਦਾ ਪਰਿਵਾਰ ਜ਼ਮੀਨ 'ਤੇ ਕਬਜ਼ਾ ਕਰੀ ਬੈਠਾ, ਉਹਨੂੰ ਤੁਰੰਤ ਜਿਹੜਾ ਇੰਤਕਾਲ ਉਹਦਾ ਉਹ ਪੰਚਾਇਤ ਦੇ ਹੱਕ ਦੇ ਵਿੱਚ ਕਰਾਉਣਾ ਚਾਹੀਦਾ।
ਪ੍ਰਧਾਨ ਜੀ, ਦੇਖਿਆ ਜਾਵੇ ਇੱਕ ਪਾਸੇ ਸੀਐਮ ਸਾਹਿਬ ਪੰਚਾਇਤੀ ਜ਼ਮੀਨਾਂ ਛੁਡਵਾ ਕੇ ਪਿੰਡ ਵਾਸੀਆਂ ਨੂੰ ਸੌਂਪ ਰਹੇ ਨੇ ਤੇ ਪਰ ਦੱਸਿਆ ਜਾ ਰਿਹਾ ਕਿ ਇੱਥੋਂ ਦਾ ਜਿਹੜਾ ਸਰਪੰਚ ਆ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ।
ਇਹ ਜੀ ਵੇਖੋ, ਬੜੀ ਪੰਜਾਬ ਆਪਣੀ ਸਰਕਾਰ ਹੈਗੀ ਆ, ਬਹੁਤ ਵਧੀਆ ਕੰਮ ਕਰ ਰਹੀ ਆ, ਪੰਚਾਇਤੀ ਜ਼ਮੀਨਾਂ ਜਿਹੜੀਆਂ ਛਡਾ ਕੇ ਅਤੇ ਪੰਚਾਇਤਾਂ ਨੂੰ ਦੇ ਰਹੀ ਆ। ਪਰ ਇੱਥੇ ਤਾਂ ਮੈਂ ਇੱਕ ਹੈਰਾਨ ਹੋ ਗਿਆ ਕਿ ਜਿਹੜਾ ਮੌਜੂਦਾ ਸਰਪੰਚ ਸਰਦਾਰ ਪ੍ਰਿਥੀਪਾਲ ਸਿੰਘ, ਉਹਨਾਂ ਨੇ ਜਿਹੜੀ ਜ਼ਮੀਨ ਦੱਬੀ ਹੋਈ ਆ ਅਤੇ ਡਰਦਾ ਮਾਰਾ ਕੱਲ੍ਹ ਜਾ ਕੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ। ਸੋ ਮੈਂ ਇਹ ਵੀ ਇੱਕ ਬੇਨਤੀ ਕਰਨਾ ਚਾਹੂੰਗਾ ਸਰਕਾਰ ਨੂੰ ਕਿ ਇਹ ਜਿਹੜੀਆਂ ਪਾਰਟੀ ਦੇ ਵਿੱਚ ਇੱਦਾਂ ਦੇ ਲੋਕ ਆ ਰਹੇ ਆ, ਕਰਪਟ ਲੋਕ, ਚੋਰ ਲੋਕ ਆ ਰਹੇ ਆ, ਇਹਨਾਂ ਦੀ ਪਹਿਲਾਂ ਪੂਰੀ ਛਾਣਬੀਣ ਕਰ ਲੈਣੀ ਚਾਹੀਦੀ ਆ। ਛਾਣਬੀਣ ਕਰਨ ਤੋਂ ਬਾਅਦ ਜਿਹੜਾ ਹੈਗਾ ਵਾ ਇਹਨਾਂ ਨੂੰ ਪਾਰਟੀ ਦੇ ਵਿੱਚ ਰਲਾਉਣਾ ਚਾਹੀਦਾ। ਜੇ ਇਹੋ ਜਿਹੇ ਕਰਪਟ ਬੰਦੇ ਇਸ ਪਾਰਟੀ ਦੇ ਵਿੱਚ ਆਣ ਕੇ ਸ਼ਾਮਲ ਹੋਣਗੇ ਤਾਂ ਜਿਹੜੀ ਪਾਰਟੀ ਦੀ ਸ਼ਾਖ ਆ ਉਹ ਬਹੁਤ ਥੱਲੇ ਡਿੱਗ ਜਾਊਗੀ। ਸੋ ਇਹਨਾਂ ਮੇਰੀਆਂ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋਏ ਮੁੰਡੇ
ਪ੍ਰਧਾਨ ਜੀ, ਦੇਖਿਆ ਜਾਵੇ ਤੇ ਜਦੋਂ ਕਿਸੇ ਵੀ ਪਿੰਡ ਦੇ ਸਰਪੰਚ ਨੇ ਨੋਮੀਨੇਸ਼ਨ ਕਾਗਜ਼ ਦਾਖਲ ਕਰਵਾਉਣੇ ਹੁੰਦੇ ਆ ਤੇ ਉਹ 'ਚ ਇੱਕ ਨੋਟਿਸ ਸਰਟੀਫਿਕੇਟ ਜਾਰੀ ਕੀਤਾ ਜਾਂਦਾ, ਜਿਹਦੇ ਵਿੱਚ ਲਿਖਿਆ ਹੁੰਦਾ ਹੈ ਕਿ ਕਿਸੇ ਨੇ ਕੋਈ ਇਸ ਤਰ੍ਹਾਂ ਦਾ ਕੋਈ ਕਬਜ਼ਾ ਸਰਕਾਰੀ ਜ਼ਮੀਨ 'ਤੇ ਨਹੀਂ ਕੀਤਾ।
ਨਹੀਂ, ਵੇਖੋ ਜੀ, ਇਹ ਤਾਂ ਨਿਊਜ਼ ਵਾਲੇ ਨਾਲ ਜਿਹੜਾ ਹੈਗਾ ਸਰਟੀਫਿਕੇਟ ਇਹਨਾਂ ਪ੍ਰਾਪਤ ਕੀਤਾ, ਕਿਸ ਤਰ੍ਹਾਂ ਕੀਤਾ, ਕਿਸ ਤਰ੍ਹਾਂ ਨਹੀਂ ਕੀਤਾ, ਇਹ ਤਾਂ ਸਰਦਾਰ ਪ੍ਰਿਥੀਪਾਲ ਸਿੰਘ ਹੀ ਦੱਸ ਸਕਣਗੇ। ਪਰ ਜਿਹੜੀ ਜ਼ਮੀਨ ਹੈਗੀ ਆ ਉਹ 'ਤੇ ਅੱਜ ਵੀ ਕਬਜ਼ਾ ਹੈਗਾ ਵਾ, ਜਮ੍ਹਾਂਬੰਦੀ 'ਤੇ ਵੀ ਜਿਹੜੇ ਇਹ ਮਾਲਕ ਅੱਜ ਆ ਰਹੇ ਆ ਜੀ, ਇਹਨਾਂ ਦਾ ਪਰਿਵਾਰ ਜਿਹੜਾ ਮਾਲਕ ਆ ਰਿਹਾ, ਮਾਲਕੀ ਖਾਨੇ ਦੇ ਵਿੱਚ ਆ ਰਹੇ ਆ। ਸੋ ਮੈਂ ਵੀ ਇਹ ਬੇਨਤੀ ਵਾਰ ਵਾਰ ਸਰਕਾਰ ਨੂੰ ਕਰਦਾ ਕਿ ਇਹਨਾਂ ਦਾ ਜਿਹੜਾ ਹੈਗਾ ਵਾ ਇੰਤਕਾਲ ਤੋੜ ਕੇ ਉਹ ਪੰਚਾਇਤ ਦੇ ਨਾਮ ਕਰਕੇ ਪੰਚਾਇਤ ਦੀ ਝੋਲੀ ਦੇ ਵਿੱਚ ਜਿਹੜੀ ਜ਼ਮੀਨ ਉਹ ਪਾਈ ਜਾਵੇ।
ਪੰਚਾਇਤ ਦੇ ਹੱਕ 'ਚ ਕੋਰਟ ਨੇ ਜਿਹੜਾ ਫੈਸਲਾ ਸੁਣਾਇਆ, ਉਹ ਤੋਂ ਤੁਸੀਂ ਸੰਤੁਸ਼ਟ ਹੋ?
ਬਿਲਕੁਲ, ਅਸੀਂ ਜੀ ਵੇਖੋ ਜਿਹੜਾ ਸਰਕਾਰ ਆਪਣਾ ਫੈਸਲਾ ਦਿੱਤਾ ਅਦਾਲਤ ਨੇ, ਉਹ ਤੋਂ ਅਸੀਂ ਖੁਸ਼ ਹੈਗੇ ਹਾਂ। ਪਰ ਹੈਰਾਨੀ ਦੀ ਗੱਲ ਇਹ ਹੈਗੀ ਆ ਵੀ ਅਜੇ ਤੱਕ ਇੰਤਕਾਲ ਨਹੀਂ ਹੋਇਆ। ਚੌਵੀ ਦੇ ਵਿੱਚ ਵੇਖੋ ਇਹ ਫੈਸਲਾ ਆ ਗਿਆ, ਪਹਿਲਾਂ ਉੱਨੀ ਦੇ ਵਿੱਚ ਫੈਸਲਾ ਆਉਂਦਾ ਵਾ, ਫਿਰ ਇਹ ਹੋਰ ਇੱਕ ਰਿਟ ਪਾਉਂਦੇ ਆ ਕੋਰਟ ਦੇ ਵਿੱਚ, ਉਹ ਚੌਵੀ ਦੇ ਵਿੱਚ ਫੈਸਲਾ ਆ ਗਿਆ। ਚੌਵੀ ਤੋਂ ਅੱਜ ਪੱਚੀ ਹੋ ਚੱਲ ਗਿਆ, ਪਰ ਇੰਨਾ ਇੱਕ ਸਾਲ ਤੋਂ ਉੱਪਰ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਜਿਹੜਾ ਹੈਗਾ ਵਾ ਇੰਤਕਾਲ ਜਿਹੜਾ ਉਹ ਪੰਚਾਇਤ ਦੇ ਨਾਂ 'ਤੇ ਨਹੀਂ ਹੋਇਆ।
ਕੀ ਲੱਗਦਾ ਹੈ ਕਿ ਜਿਹੜਾ ਕਿ ਸਰਕਾਰ ਦੇ ਜਿਹੜੇ ਵੱਖ-ਵੱਖ ਅ, ਅਫਸਰ ਆ ਉਹ ਕੋਰਟ ਦੇ ਹੁਕਮਾਂ ਨੂੰ ਜਿਹੜਾ ਮੰਨਣ ਦੀ ਕ- ਕੋਸ਼ਿਸ਼ ਨਹੀਂ ਕਰ ਰਹੇ?
ਨਹੀਂ, ਵੇਖੋ, ਇਹ ਤਾਂ ਹੁਣ ਸਪਸ਼ਟ ਹੀ ਗੱਲ ਜਾਪਦੀ ਆ ਵੀ ਜਿਹੜੇ ਕੋਰਟ ਦੇ ਆਰਡਰ ਆ ਅਤੇ ਸਾਡੇ ਜਿਹੜੇ ਸ ਅਫਸਰ ਸਾਹਿਬਾਨ ਆ, ਇਹਨਾਂ ਨੂੰ ਟਿੱਚ ਸਮਝਣ ਡਏ ਆ। ਜੇਕਰ ਇਹਨਾਂ ਨੂੰ ਆਰਡਰਾਂ ਨੂੰ ਆਰਡਰ ਸਮਝਦੇ ਹੋਣ ਤਾਂ ਅੱਜ ਨੂੰ ਇਹ ਕਦੇ ਦੀ ਜਿਹੜੀ ਪੈਲੀ ਆ ਪੰਚਾਇਤ ਦੇ ਨਾਂ ਹੋ ਜਾਣੀ ਸੀ।
ਕੀ ਮੰਗ ਕੀ ਕਰਦੇ ਜੇ?
ਅਸੀਂ ਤਾਂ ਮੰਨ ਕੇ ਚੱਲਦੇ ਹਾਂ ਵੀ ਇਹ ਮਿਲੀ ਭੁਗਤੀ ਆ।
ਨਹੀਂ, ਕੀ ਮੰਗ ਕੀ ਕਰਦੇ?
ਕੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ ਜਿਹੜਾ ਪ- ਆਪਣਾ ਜ਼ਮੀਨ ਹੈਗੀ ਆ ਉਹ ਪੰਚਾਇਤ ਦੇ ਹੱਕ ਦੇ ਵਿੱਚ ਕੀਤੀ ਜਾਵੇ, ਇੰਤਕਾਲ ਕਰਕੇ ਉਹਦੀ ਬੋਲੀ ਕਰਾਈ ਜਾਵੇ।